ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਪਾਸੇ ਘਟਨਾਵਾਂ ਜਿਹੜੀਆਂ ਨੇ ਪੰਜਾਬ ਦੇ ਉੱਤੇ ਭਾਰੀ ਪਈਆਂ ਹੋਈਆਂ ਨੇ। ਜੇਕਰ ਗੱਲ ਕਰੀਏ, ਆਏ ਦਿਨ ਹੀ ਕੋਈ ਨਾ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਕਿ ਜਿੱਥੇ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਦਹਿਲਾ ਦਿੱਤਾ ਜਾਂਦਾ ਹੈ। ਜੇਕਰ ਗੱਲ ਕਰੀਏ, ਸ਼ਰੇਆਮ ਗੋਲੀਬਾਰੀ ਹੋਣੀ, ਸ਼ਰੇਆਮ ਚੋਰੀ ਚਕਾਰੀ, ਸ਼ਰੇਆਮ ਜਿਹੜਾ ਹੈ ਜਬਰ ਜਨਾਹ ਹੋ ਜਾਣਾ ਬੱਚੇ ਦੇ ਨਾਲ, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਆਏ ਦਿਨ ਹੀ ਵੇਖਣ ਨੂੰ ਮਿਲ ਰਹੀਆਂ ਨੇ। ਕੀ ਆਮ ਜਨਤਾ ਜਿਹੜੀ ਹੈ ਸੇਫ ਹੈ? ਕੀ ਆਮ ਜਨਤਾ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਦਲਾਅ ਦਾ ਨਾਂ ਲੈਂਦੇ ਸੀ, ਕੀ ਆਮ ਜਨਤਾ ਹੁਣ ਸੇਫ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ? ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਾਅ ਆਰਡਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਦੇ ਵਿੱਚ ਹੈ, ਤਾਂ ਪੰਜਾਬ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ ਬਹੁਤ ਘੱਟ ਤਾਇਨਾ ਤਾਇਨਾਤ ਦਿਖਾਈ ਦੇ ਰਿਹਾ ਹੈ। ਜਿਸ ਤਰੀਕੇ ਦੇ ਨਾਲ ਜਿਹੜੀਆਂ ਨੇ ਆਏ ਦਾ ਆਏ ਦਿਨ ਲੋਕਾਂ ਨੂੰ ਵਾਰਦਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇੱਕ ਅਜਿਹੀ ਘਟਨਾ ਨੇ ਜਿਹੜਾ ਹੈ ਲੋਕਾਂ ਦੇ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਹੈ, ਜਿੱਥੇ ਆਮ ਜਨਤਾ ਜਿਹੜੀ ਹੈ ਸੇਫ ਨਹੀਂ ਹੈ। ਤਾਂ ਜੇਕਰ ਗੱਲ ਕਰ ਲਈਏ ਤਾਂ ਆਮ ਵੇਖਿਆ ਗਿਆ, ਜੇਕਰ ਕੋਈ ਪਾਰਟੀ ਦੇ ਨਾਲ ਸੰਬੰਧ ਰੱਖਦਾ ਉਹਦੇ ਉੱਤੇ ਸ਼ਰੇਆਮ ਗੋਲੀਬਾਰੀ, ਕੋਈ ਵੱਡਾ ਜਿਹੜਾ ਹੈ ਕਾਰੀਗਰ ਹੈ ਜਾਂ ਵੱਡਾ ਕੋਈ ਉਦਯੋਗਪਤੀ ਹੈ ਤਾਂ ਉਹਦੇ ਉਹ ਸੇਫ ਨਹੀਂ ਹੈ। ਜੇਕਰ ਗੱਲ ਕਰ ਲਈਏ ਤੇ ਘਰ ਦੇ ਵਿੱਚ ਬੈ- ਬੈਠ ਰਹੀਆਂ, ਘਰ ਦੇ ਵਿੱਚ ਕੰਮ ਕਰ ਰਹੀਆਂ ਹਾਊਸ ਵਾਈਫ ਤੱਕ ਸੇਫ ਨਹੀਂ ਹਨ, ਕਿਉਂਕਿ ਜਿਸ ਤਰੀਕੇ ਦੇ ਨਾਲ ਆਏ ਦਿਨ ਹੀ ਇਹਨਾਂ ਘਟਨਾਵਾਂ ਨੂੰ ਵੇਖਿਆ ਜਾ ਰਿਹਾ ਹੈ, ਤਾਂ ਪੰਜਾਬ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਖਬਰ ਨੇ ਜਿਹੜਾ ਹੈ ਦਿਲ ਦਹਿਲਾ ਕੇ ਰੱਖ ਦਿੱਤਾ ਹੈ, ਜਿੱਥੇ ਆਮ ਜਨਤਾ ਜਿਹੜੀ ਹੈ ਡਰ ਰਹੀ ਹੈ ਤੇ ਦੂਸਰੇ ਪਾਸੇ ਮੋਹਾਲੀ ਦੇ ਵਿੱਚ ਜੋ ਹੈ ਪੰਜ ਫੇਸ ਪੰਜ ਇਲਾਕੇ ਵਿੱਚ ਸੋਮਵਾਰ ਰਾਤ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਪੰਜਾਬ ਹਰਿਆਣਾ ਹਾਈਕੋਰਟ ਦੇ ਸਾਬਕਾ ਵਧੀਕ ਐਡਵੋਕੇਟ ਜਨਰਲ ਕ੍ਰਿਸ਼ਨ ਕੁਮਾਰ ਗੋਇਲ ਦੀ ਪਤਨੀ ਸ਼੍ਰੀਮਤੀ ਅਸ਼ੋਕ ਗੋਇਲ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਵਾਰਦਾਤ ਸਮੇਂ ਕ੍ਰਿਸ਼ਨ ਕੁਮਾਰ ਗੋਇਲ ਆਪਣੀ ਬੇਟੀ ਨੂੰ ਮਿਲਣ ਲਈ ਮਸਕਤ ਓਮਾਨ ਗਏ ਹੋਏ ਸਨ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਘਟਨਾ ਸੋਮਵਾਰ ਰਾਤ ਕਰੀਬ ਗਿਆਰਾਂ ਵਜੇ ਵਾਪਰੀ। ਮੰਗਲਵਾਰ ਸਵੇਰੇ ਜਦੋਂ ਘਰ ਦੀ ਨੌਕਰਾਣੀ ਕੰਮ ਤੇ ਪਹੁੰਚੀ ਤਾਂ ਉਹਨੇ ਦੇਖਿਆ ਕਿ ਘਰ ਦਾ ਨੌਕਰ ਨੀਰਜ ਕੁਰਸੀ ਨਾਲ ਬੰਨਿਆ ਹੋਇਆ ਹੈ ਤੇ ਸ਼੍ਰੀਮਤੀ ਗੋਇਲ ਦੀ ਲਾਸ਼ ਜਿਹੜੀ ਹੈ ਉਹ ਕੋਲ ਪਈ ਸੀ। ਸ਼ੁਰੂਆਤ ਜਾਂਚ ਤੋਂ ਪਤਾ ਲੱਗਾ ਕਿ ਮੁਲਜ਼ਮਾਂ ਦੇ ਘਰ ਵਿੱਚ ਲੁੱਟ ਖੋਹ ਕੀਤੀ ਗਈ, ਗਹਿਣੇ ਅਤੇ ਨਕਦੀ ਦੇ ਕੇ ਫਰਾਰ ਹੋ ਗਏ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਵਿਰੋਧ ਕਰਨ ਤੇ ਉਹਨਾਂ ਦਾ ਕਤਲ ਕੀਤਾ ਗਿਆ ਹੈ। ਘਟਨਾ ਦੀ ਸੂਚੀ ਮਿਲਦੇ ਹੀ ਫੋਰੈਂਸਿਕ ਟੀਮ ਅਤੇ ਉੱਚ ਪੱਧਰੀ ਅਧਿਕਾਰੀਆਂ ਦੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦਾ ਫੁਟੇਜ ਖੰਗਾਲ ਰਹੀ ਹੈ। ਪੁਲਿਸ ਨੂੰ ਘਰ ਦੇ ਨੌਕਰ ਨੀਰਜ, ਪੱਚੀ ਹੈ ਜਿਸ ਦੀ ਉਮਰ, ਉਹ ਉਹਦੀ ਭੂਮਿਕਾ ਤੇ ਸ਼ੱਕ ਹੈ, ਜੋ ਪਿਛਲੇ ਨੌਂ ਸਾਲਾਂ ਤੋਂ ਪਰਿਵਾਰ ਕੋਲ ਕੰਮ ਕਰ ਰਿਹਾ ਹੈ। ਫਿਲਹਾਲ ਪੁਲਿਸ ਨੌਕਰ ਹਿਰਾਸਤ ਵਿੱਚ ਲੈ ਲਿਆ ਤੇ ਉਸ ਤੋਂ ਪੁੱਛਗਿੱਛ ਜਾਰੀ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਨੀਰਜ ਕੁਮਾਰ ਉਹਦੇ ਉਹਨਾਂ ਦੇ ਨੌਕਰ ਦਾ ਨਾਮ ਸਾਹਮਣੇ ਆਉਂਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਫਿਲਹਾਲ ਪੁਲਿਸ ਛਾਣਬੀਨ ਕਰ ਰਹੀ ਹੈ, ਪੁੱਛਗਿੱਛ ਕਰ ਰਹੀ ਹੈ, ਲੇਕਿਨ ਘਰ ਦੇ ਵਿੱਚ ਸੇਫ ਨਹੀਂ ਹਨ ਲੋਕ। ਜਿੱਥੇ ਪੰਜਾਬ ਦੇ ਵਿੱਚ ਜਿਹਨੂੰ ਪੰਜ ਆਬ ਦੀ ਧਰਤੀ ਕਿਹਾ ਜਾਂਦਾ ਸੀ, ਜਿੱਥੇ ਪੰਜਾਬ ਦੇ ਜਾਂ ਧੀਆਂ ਭੈਣਾਂ ਔਰਤਾਂ ਦੀ ਇੱਜ਼ਤ ਹੁੰਦੀ ਸੀ, ਉੱਥੇ ਉਹਨਾਂ ਨੂੰ ਸ਼ਰੇਆਮ ਜਬਰ ਜਨਾਹ ਹੋ ਰਿਹਾ ਹੈ, ਗਲਾ ਘੁੱਟ ਕੇ ਮਾਰ ਰਿਹਾ ਹੈ। ਲੇਕਿਨ ਪੰਜਾਬ ਦੀ ਇਸ ਜਿਹੜੀ ਹੈ ਵਿਵਸਥਾ ਦਾ ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਨੇ ਜਾਂ ਉਹ ਲੋਕ ਜ਼ਿੰਮੇਵਾਰ ਨੇ ਜਿਹੜੇ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ? ਕਿਉਂਕਿ ਆਏ ਦਿਨ ਜਿਹੜੀਆਂ ਵੱਡੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਉਸ ਹਿਸਾਬ ਨਾਲ ਲੱਗ ਰਿਹਾ ਕਿ ਲੋਕਾਂ ਦਾ ਡਰ ਦਾ ਮਾਹੌਲ ਪੰਜਾਬ ਦੇ ਵਿੱਚ ਉਵੇਂ ਬਣਿਆ ਹੋਇਆ ਜਿਵੇਂ ਬਾਕੀ ਸਟੇਟ ਦੇ ਵਿੱਚ ਲੋਕ ਕਹਿੰਦੇ ਸੀ ਕਿ ਉਧਰ ਸੇਫ ਨਹੀਂ ਹੈ, ਲੇਕਿਨ ਹੁਣ ਪੰਜਾਬ ਉੱਤੇ ਵੀ ਜਿਹੜੀ ਹੈ ਸੇਫਟੀ ਨਹੀਂ ਦਿਖਾਈ ਦੇ ਰਹੀ।